ਗੁਰੂ ਕਾਲ ਤੋਂ ਚੱਲੀ ਆ ਰਹੀ ਮਾਰਸ਼ਲ ਆਰਟ ਯਾਨੀ ਕਿ ਗੱਤਕਾ, ਤੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਨਿਹੰਗ ਸਿੰਘ ਗੱਤਕਾ ਖੇਡਦੇ ਨੇ ਤਾਂ ਦੂਰ ਦਰਾਡੇ ਤੋਂ ਲੋਕ ਗੱਤਕਾ ਦੇਖਣ ਦੇ ਲਈ ਖਾਸ ਤੌਰ ਤੇ ਅਨੰਦਪੁਰ ਸਾਹਿਬ ਆਉਂਦੇ ਨੇ। ਹੁਣ ਦੱਸ ਦਈਏ, ਇਸੇ ਮਾਰਸ਼ਲ ਆਰਟ ਦੇ ਉੱਪਰ ਇੱਕ ਨਵੀਂ ਪੰਜਾਬੀ ਮੂਵੀ ਬਣਨ ਜਾ ਰਹੀ ਹੈ। ਇਹ ਪਹਿਲੀ ਵਾਰ ਹੋਵੇਗਾ ਕਿ ਜਿਹੜੀ ਗੱਤਕੇ ਦੀ ਮਾਰਸ਼ਲ ਆਰਟ ਦੇ ਉੱਪਰ ਪਹਿਲੀ ਵਾਰ ਕੋਈ ਮੂਵੀ ਬਣਨ ਜਾ ਰਹੀ ਹੈ ਤੇ ਲੋਕਾਂ ਨੂੰ ਕਾਫੀ ਬੇਸਬਰੀ ਦੇ ਨਾਲ ਇਸ ਮੂਵੀ ਦੀ ਉਡੀਕ ਹੈ। ਜਿਵੇਂ ਹੀ ਮੂਵੀ ਦਾ ਟ੍ਰੇਲਰ ਲਾਂਚ ਹੁੰਦਾ ਹੈ ਤੇ ਲੱਖਾਂ ਵਿਊਜ਼ ਜਿਹੜੇ ਨੇ ਟ੍ਰੇਲਰ ਦੇ ਉੱਪਰ ਆਉਂਦੇ ਨੇ ਤੇ ਲੋਕ ਆਪੋ ਆਪਣੀ ਪ੍ਰਤੀਕਿਰਿਆ ਇਸ ਮੂਵੀ ਨੂੰ ਦੇ ਰਹੇ ਨੇ ਤੇ ਨਾਲ ਹੀ ਲੋਕ ਸਰਾਹਨਾ ਵੀ ਕਰ ਰਹੇ ਨੇ ਕਿ ਸਾਡੇ ਪੰਜਾਬ ਦੇ ਸੱਭਿਆਚਾਰ ਨੂੰ ਫਿਲਮਾਂ ਦੇ ਜ਼ਰੀਏ ਦੁਹਰਾਇਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਲੋਕਾਂ ਨੂੰ ਤੇ ਵਿਦੇਸ਼ਾਂ ਤੱਕ ਇਸ ਦੀ ਲੋਕਾਂ ਨੇ ਪ੍ਰਸ਼ੰਸਾ ਕੀਤੀ ਹੈ ਤੇ ਲੋਕ ਕਾਫੀ ਜ਼ਿਆਦਾ ਬੇਸਬਰੀ ਦੇ ਨਾਲ ਇਸ ਮੂਵੀ ਦਾ ਉਡੀਕ ਕਰ ਰਹੇ ਹੈ। ਮੂਵੀ ਰਿਲੀਜ਼ ਜਿਹੜੀ ਹੈ ਸਾਲ ਵੀਹ ਸੌ ਚੌਵੀ ਦੇ ਪਹਿਲੇ ਹਫਤੇ ਯਾਨੀ ਕਿ ਪੰਜ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਪਹਿਲੀ ਮੂਵੀ ਹੈ ਜਿਹੜੀ ਸਾਲ ਦੋ ਹਜ਼ਾਰ ਚੌਵੀ ਦੀ ਰਿਲੀਜ਼ ਹੋਣ ਜਾ ਰਹੀ ਹੈ। ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਤਾਂ ਹੈ ਹੀ ਤੇ ਮੂਵੀ ਦੇ ਵਿੱਚ ਅਦਾਕਾਰ ਅਦਾਕਾਰੀ ਕਰ ਰਹੇ ਨੇ ਜਿਹੜੇ ਐਕਟਰ ਹੈ ਉਹਨਾਂ ਦਾ ਨਾਮ ਹੈ kirandeep rayat ਤੇ ਐਕਟਰੈਸ ਜਿਹੜੀ ਹੈ prabh grewal ਨੇ ਤੇ ਨਾਲ ਹੀ ਇਹਨਾਂ ਦੇ ਨਾਲ ਪਰਮਿੰਦਰ ਗਿੱਲ, ਜਰਨੈਲ ਸਿੰਘ ਵੀ ਅਦਾਕਾਰੀ ਕਰਦੇ ਨਜ਼ਰ ਆਉਣਗੇ ਤੇ ਹੋਰ ਬਹੁਤ ਸਾਰੇ ਜਿਹੜੇ ਕਲਾਕਾਰ ਮੌਜੂਦ ਹੋਣਗੇ। ਨਾਲ ਹੀ ਕਲਾਕਾਰਾਂ ਦੀ ਐਕਟਿੰਗ ਤਾਂ ਬਹੁਤ ਜ਼ਿਆਦਾ ਖੂਬਸੂਰਤ ਨਜ਼ਰ ਆ ਰਹੀ ਹੈ ਤੇ ਮੂਵੀ ਦੇ ਵਿੱਚ ਗਾਣੇ ਜਿਹੜੇ ਨੇ ਦਲੇਰ ਮਹਿੰਦੀ ਤੋਂ ਲੈ ਕੇ ਪ੍ਰਿੰਸ ਰੋਸ਼ਨ ਪ੍ਰਿੰਸ ਦੇ ਵੱਲੋਂ ਦਿੱਤੇ ਗਏ ਨੇ। ਗਾਣੇ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਕੀਤੇ ਜਾ ਰਹੇ ਤੇ ਲੋਕ ਕਾਫੀ ਜ਼ਿਆਦਾ ਇਹ ਪਸੰਦ ਕਰ ਰਹੇ ਨੇ ਕਿਸ ਤਰੀਕੇ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਪੰਜਾਬੀ ਮੂਵੀਜ਼ ਹੈ ਉਹ ਕਾਮੇਡੀ ਤੋਂ ਹਟ ਕੇ ਇੱਕ ਵੱਖਰੇ ਸਬਜੈਕਟ ਲੈ ਕੇ ਆ ਰਹੀ ਹੈ। ਜੱਟਾ ਡੋਲੀਂ ਨਾ ਉਹਨਾਂ ਮੂਵੀਜ਼ ਦੇ ਵਿੱਚੋਂ ਇੱਕ ਹੈ, ਪੰਜਾਬ ਦੇ ਸੱਭਿਆਚਾਰ ਦੇ ਨਾਲ ਜੁੜੀ ਹੈ। ਮਾਰਸ਼ਲ ਆਰਟ ਜਿਹੜੀ ਹੈ ਗੁਰੂ ਕਾਲ ਤੋਂ ਚੱਲੀ ਆ ਰਹੀ ਹੈ, ਸਾਡੇ ਗੁਰੂਆਂ ਦੇ ਵੱਲੋਂ ਸਾਨੂੰ ਇਹ ਦਾਤ ਬਖਸ਼ੀ ਗਈ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਘੱਟ ਉਹ ਲੋਕ ਹੋਣਗੇ ਜਿਨ੍ਹਾਂ ਨੂੰ ਗੱਤਕੇ ਦੇ ਬਾਰੇ ਜ਼ਿਆਦਾ ਪਤਾ ਹੋਵੇਗਾ ਤੇ ਮੂਵੀ ਜਿਹੜੀ ਹੈ ਗੱਤਕੇ ਦੇ ਇਰਦ ਗਿਰਦ ਹੀ ਘੁੰਮਦੀ ਹੋਈ ਨਜ਼ਰ ਆ ਰਹੀ ਹੈ ਤੇ ਪਹਿਲੀ ਵਾਰ ਹੋਵੇਗਾ ਕਿ ਪੰਜਾਬੀ ਸਿਨੇਮਾ ਦੇ ਵਿੱਚ ਗੱਤਕੇ ਦੇ ਉੱਪਰ ਮੂਵੀ ਬਣਨ ਜਾ ਰਹੀ ਹੈ। ਲੋਕਾਂ ਨੂੰ ਬੇਸਬਰੀ ਦੇ ਨਾਲ ਉਡੀਕ ਤਾਂ ਹੈ ਹੀ ਹੈ, ਪਰ ਉੱਥੇ ਹੀ ਇਹ ਸਾਡੇ ਪੰਜਾਬੀ ਵਿਰਸੇ ਦੇ ਲਈ ਵੀ ਬਹੁਤ ਚੰਗੀ ਗੱਲ ਹੈ ਜੇਕਰ ਅਜਿਹੀ ਮੂਵੀ ਸਾਡੀ ਪੰਜਾਬੀ ਵਿਰਸੇ ਉੱਪਰ ਬਣਨ, ਕਿਉਂਕਿ ਲੋਕ ਜਿਹੜੇ ਨੇ ਅਜਿਹੀਆਂ ਮੂਵੀਜ਼ ਦੇਖਣਾ ਪਸੰਦ ਵੀ ਕਰਦੇ ਨੇ। ਤੇ ਪੰਜਾਬੀ ਮੂਵੀਜ਼ ਦੀ ਗੱਲ ਕਰੀਏ ਤਾਂ ਮੂਵੀਜ਼ ਜਿਹੜੀ ਹੈ ਅੱਜ ਕੱਲ੍ਹ ਸਬਜੈਕਟ ਪੱਖੀ ਆ ਰਹੀ ਹੈ, ਲੋਕ ਇਸ ਨੂੰ ਕਾਫੀ ਜ਼ਿਆਦਾ ਪਸੰਦ ਵੀ ਕਰ ਰਹੇ ਨੇ ਕਿਉਂਕਿ ਬੀਤੇ ਦਸ ਸਾਲ ਦੀ ਗੱਲ ਕਰ ਲਈਏ ਤਾਂ ਪੰਜਾਬੀ ਮੂਵੀ ਜਿਹੜੀ ਹੈ ਜ਼ਿਆਦਾਤਰ ਅਸੀਂ ਕਾਮੇਡੀ ਬੇਸਡ ਹੀ ਦੇਖਣਾ ਪਸੰਦ ਕਰਦੇ ਨੇ, ਕਿਉਂਕਿ ਆਡੀਅੰਸ ਵੀ ਇੱਕ ਤਰ੍ਹਾਂ ਨਾਲ ਅੱਕਦੀ ਹੋਈ ਵੀ ਨਜ਼ਰ ਆ ਰਹੀ ਹੈ ਕਿ ਇੱਕੋ ਤਰ੍ਹਾਂ ਦੀ ਕਾਮੇਡੀ ਤੇ ਇੱਕੋ ਤਰ੍ਹਾਂ ਦੇ ਜਿਹੜੇ ਹੈ ਜੈਸਟਰਸ ਦੇਖਣ ਨੂੰ ਮਿਲਦੇ ਨੇ, ਪਰ ਇਹ ਮੂਵੀ ਪੂਰਨ ਤੌਰ ਤੇ ਵੱਖ ਹੈ ਤੇ ਨਾਲ ਹੀ ਇਸ ਦੇ ਵਿੱਚ ਦਿਖਾਇਆ ਗਿਆ ਹੈ ਕਿਸ ਤਰੀਕੇ ਦੇ ਨਾਲ ਜਿਹੜੀ ਸਾਡੀ ਪੰਜਾਬ ਦੀ ਵਿਰਾਸਤ ਹੈ ਗੱਤਕਾ, ਬਾਖੂਬੀ ਢੰਗ ਦੇ ਨਾਲ ਲੋਕਾਂ ਨੂੰ ਸੰਦੇਸ਼ ਵੀ ਦਿੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇੱਕ ਨਾਲ ਹੀ ਦੱਸਦੀ ਹੈ ਕਿਸ ਤਰੀਕੇ ਦੇ ਨਾਲ ਇੱਕ ਲੜਕੇ ਨੂੰ ਲੜਕੀ ਨਾਲ ਪਿਆਰ ਹੁੰਦਾ ਹੈ ਤੇ ਪਿਆਰ ਦੇ ਚਲਦਿਆਂ ਲੜਕਾ ਜਿਹੜਾ ਬੁਰੀ ਸੰਗਤੀ ਦੇ ਵਿੱਚ ਹੁੰਦਾ ਹੈ, ਪਰ ਉਹ ਆਪਣੀ ਸੰਗਤੀ ਛੱਡ ਕੇ ਕਿਸ ਤਰੀਕੇ ਦੇ ਨਾਲ ਗੱਤਕਾ ਖੇਡਣਾ ਸ਼ੁਰੂ ਕਰਦਾ ਹੈ। ਤੇ ਨਾਲ ਹੀ ਇਹ ਤਾਂ ਮੂਵੀ ਦੇ ਵਿੱਚ ਦੇਖਣਾ ਹੀ ਹੋਵੇਗਾ ਕਿ ਲੜਕੇ ਨੂੰ ਲੜਕੀ ਦਾ ਪਿਆਰ ਮਿਲਦਾ ਹੈ ਜਾਂ ਨਹੀਂ। ਮੂਵੀ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਦਰਸ਼ਕ ਤਾਂ ਕਾਫੀ ਮੂਵੀ ਦਾ ਉਡੀਕ ਕਰ ਰਹੇ ਹੈ ਕਿ ਕਦੋਂ ਮੂਵੀ ਰਿਲੀਜ਼ ਹੋਵੇ। ਤੇ ਨਾਲ ਹੀ ਨਾਲ ਮੂਵੀ ਜਿਹੜੀ ਹੈ ਉਹ ਪੰਜਾਬ ਦੇ ਕਲਚਰ ਦੇ ਨਾਲ ਵੀ ਜੁੜੀ ਹੋਈ ਹੈ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੂਵੀ ਦਾ ਟ੍ਰੇਲਰ ਤੁਹਾਨੂੰ ਕਿਵੇਂ ਦਾ ਲੱਗਿਆ।